ਟਰੈਫਿਕ ਪੁਲਿਸ ਦੇ ਵੱਲੋਂ ਸਕੂਲੀ ਵੈਨਾਂ ਦੀ ਜਾਂਚ ਕੀਤੀ ਗਈ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਟਰੈਫਿਕ ਪੁਲਿਸ ਦੇ ਵੱਲੋਂ ਸਕੂਲੀ ਵੈਨਾਂ ਦੀ ਜਾਂਚ ਕੀਤੀ ਗਈ ਹੈ ਤੇ ਕਈਆਂ ਦੇ ਚਲਾਨ ਕੱਟੇ ਗਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਸਖਤ ਹੁਕਮਾਂ ਦੇ ਅਨੁਸਾਰ ਇਹ ਕਾਰਵਾਈ ਹੈ ਜੋ ਉਹ ਕੀਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਕਈ ਸਕੂਲਾਂ ਦੀਆਂ ਜੋ ਵੈਨਾਂ ਸੀ, ਟਰੈਫਿਕ ਇੰਚਾਰਜ ਦੇ ਵੱਲੋਂ ਰੋਕੀਆਂ ਗਈਆਂ ਨੇ, ਉਹਨਾਂ ਦੀ ਜਾਂਚ ਕੀਤੀ ਗਈ ਹੈ ਤੇ ਕਈਆਂ ਦੇ ਚਲਾਨ ਕੱਟੇ ਗਏ ਨੇ। ਤਾਂ ਕਈਆਂ ਨੂੰ ਸਖਤ ਹਦਾਇਤਾਂ ਨੇ ਜੋ ਉਹ ਦਿੱਤੀਆਂ ਗਈਆਂ ਨੇ, ਕਿਉਂਕਿ ਕਈ ਵੈਨਾਂ ਅਜਿਹੀਆਂ ਸਨ ਜੋ ਰੂਲ ਫੋਲੋ ਨਹੀਂ ਕਰ ਰਹੇ ਸਨ, ਜਿਨ੍ਹਾਂ ਦੇ ਅੱਜ ਚਲਾਨ ਕੱਟੇ ਗਏ ਆ ਤੇ ਜਿਨ੍ਹਾਂ ਦੇ ਕੁਝ ਰੂਲ ਫੋਲੋ ਨਹੀਂ ਹੋਏ ਸਨ, ਉਹਨਾਂ ਨੂੰ ਸਖਤ ਹਦਾਇਤਾਂ ਦੇ ਕੇ ਟ੍ਰੈਫਿਕ ਇੰਚਾਰਜ ਦੇ ਵੱਲੋਂ ਛੱਡ ਦਿੱਤਾ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਟਰੈਫਿਕ ਇੰਚਾਰਜ ਦੇ ਵੱਲੋਂ, ਟਰੈਫਿਕ ਪੁਲਿਸ ਦੇ ਵੱਲੋਂ ਅੱਜ ਸਕੂਲੀ ਵੈਨਾਂ ਦੀ ਜੋ ਜਾਂਚ ਕੀਤੀ ਗਈ ਹੈ। ਤਾਂ ਪਿਛਲੇ ਦਿਨ ਹਰਿਆਣਾ ਦੇ ਵਿੱਚ ਇੱਕ ਹਾਦਸਾ ਹੋਇਆ ਸੀ, ਜਿਸ ਦੇ ਵਿੱਚ ਕਰੀਬ 6 ਬੱਚਿਆਂ ਦੀ ਜਾਨ ਚਲੀ ਗਈ। ਤਾਂ ਇਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਸਖਤ ਹੁਕਮ ਕੀਤੇ ਗਏ ਸਨ। ਤਾਂ ਇਸ ਦੇ ਅਨੁਸਾਰ ਹੀ ਅੱਜ ਟਰੈਫਿਕ ਪੁਲਿਸ ਦੇ ਵੱਲੋਂ ਜਾਂਚ ਕੀਤੀ ਗਈ ਹੈ। ਤਾਂ ਕੀ ਕਹਿਣਾ ਸੀ ਟਰੈਫਿਕ ਇੰਚਾਰਜ ਦਾ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਜਿਵੇਂ ਆਪਣੇ ਹਰਿਆਣਾ ਦੇ ਵਿੱਚ ਮਹਿੰਦਰਗੜ੍ਹ ਕੋਲ ਐਕਸੀਡੈਂਟ ਹੋਇਆ ਹੈ, ਸੱਤ ਬੱਚੇ ਦੀ ਜਾਨ ਗਈ ਹੈ। ਉਸ ਦੇ ਸੰਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਪ੍ਰਗਿਆ ਜੈਨ ਆਈਪੀਐਸ ਦੀ, ਜਿਨ੍ਹਾਂ ਦੀ ਹਦਾਇਤਾਂ ਤੇ, ਜਿਨ੍ਹਾਂ ਦੀ ਅਸੀਂ ਆਪਣੇ ਮਾਨਯੋਗ ਸ਼੍ਰੀ ਅਰੁਣ ਮੁੰਡਾ ਡੀਐਸਪੀ ਅਬੋਹਰ ਦੀ ਨਿਗਰਾਨੀ ਹੇਠ ਅਸੀਂ ਅੱਜ ਨਾਕਾਬੰਦੀ ਕੀਤੀ ਸੀ ਕੌਨਵੈਂਟ ਸਕੂਲ ਦੇ ਕੋਲ। ਜੋ ਗੱਡੀਆਂ ਦੇ ਮਤਲਬ ਟਰਾਂਸਪੋਰਟ ਮੁਤਾਬਕ ਆਪਦੀਆਂ ਫਾਰਮੈਲਟੀਆਂ ਪੂਰੀਆਂ ਨਹੀਂ ਕੀਤੀਆਂ, ਉਹਨਾਂ ਦੇ ਚਲਾਨ ਕੱਟੇ ਆ ਅਸੀਂ।
ਕਿੰਨੀਆਂ ਕੁ ਗੱਡੀਆਂ ਦੇ ਚਲਾਨ ਕੱਟੇ?
ਚਾਰ ਗੱਡੀਆਂ ਦੇ ਚਲਾਨ ਕੱਟੇ ਆ।
ਹੋਰ ਕਿੰਨੀਆਂ ਕੁ ਗੱਡੀਆਂ ਚੈੱਕ ਕੀਤੀਆਂ ਗਈਆਂ ਅੱਜ ਤੁਸੀਂ?
ਗੱਡੀਆਂ ਤਕਰੀਬਨ 40-50 ਚੈੱਕ ਗੱਡੀਆਂ ਕੀਤੀਆਂ।
ਹੂੰ ਹੂੰ ਹੂੰ।
ਉਹ ਦਰੁਸਤ ਪਾਈਆਂ ਗਈਆਂ। ਉਹਨਾਂ ਨੂੰ ਹਦਾਇਤ ਕੀਤੀ, ਕਮੀਆਂ ਤਾਂ ਸੀ ਉਹਨਾਂ 'ਚ, ਪਰ ਉਹਨਾਂ ਨੂੰ ਹਦਾਇਤ ਕਰਕੇ ਇੱਕ ਵਾਰ ਅਸੀਂ ਫਰਕ ਕੀਤਾ ਹੈ ਵੀ ਇੱਕ ਹਫ਼ਤੇ ਦੇ ਵਿੱਚ ਕਮੀਆਂ ਪੂਰੀਆਂ ਕਰੋ ਆਪਦੀਆਂ, ਨਹੀਂ ਤਾਂ ਬਖਸ਼ਾਂਗੇ ਨਹੀਂ ਚਲਾਨ।
ਹੂੰ ਹੂੰ।
ਇਹ ਗੱਡੀਆਂ ਕੋਈ ਸਕੂਲ ਦੀ ਸੀਗੀਆਂ ਕਿ ਜਾਂ ਕੋਈ ਪ੍ਰਾਈਵੇਟ?
ਇਹ ਜਿਹੜੀਆਂ ਗੱਡੀਆਂ ਦੇ ਚਲਾਨ ਕੀਤੇ, ਇਹ ਪ੍ਰਾਈਵੇਟ ਗੱਡੀਆਂ ਸੀਗੀਆਂ।
ਕਿਹੜੇ ਸਕੂਲ ਨਾਲ ਸੰਬੰਧਿਤ ਸੀਗੀਆਂ?
ਇਹ ਕਨਵੈਂਟ ਸਕੂਲ ਨਾਲ ਸੀ।
ਕਨਵੈਂਟ ਸਕੂਲ ਨਾਲ ਸੰਬੰਧਿਤ ਸੀਗੀਆਂ। ਤੇ ਇਹਦੇ ਸਕੂਲ ਨੂੰ ਵੀ ਕੋਈ ਹਦਾਇਤ ਦਿੱਤੀਆਂ ਜਾਣਗੀਆਂ, ਜਿਹੜੇ ਇਸ ਤਰ੍ਹਾਂ ਦੀ ਪ੍ਰਾਈਵੇਟ ਗੱਡੀਆਂ ਨਾਲ ਬੱਚਿਆਂ ਨਾਲ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਨੇ?
ਇਹ ਰਾਬਤਾ ਕਾਇਮ ਕੀਤਾ ਸੀ ਪ੍ਰਿੰਸੀਪਲ ਸਾਹਿਬ ਨਾਲ, ਪਰ ਉਹਨਾਂ ਨੇ ਫੋਨ ਨਹੀਂ ਅਟੈਂਡ ਕੀਤਾ।
ਤੇ ਕਾਰਵਾਈ 'ਚ ਰਹਿਣਗੇ ਅਗਾਂਹ ਤੁਸੀਂ ਕੋਈ ਉਹਨਾਂ ਦੇ?
ਬਿਲਕੁਲ, ਉਹਨਾਂ ਦੇ ਧਿਆਨ 'ਚ ਲਿਆਵਾਂਗੇ ਅਸੀਂ।
ਸਰ, ਇਸ ਤਰ੍ਹਾਂ ਦੇ ਹਾਦਸੇ ਹੁੰਦੇ ਰਹਿੰਦੇ ਆ, ਕੀ ਹਿਦਾਇਤ ਕਰਨਾ ਚਾਹੋਗੇ ਮਤਲਬ ਲੋਕਾਂ ਨੂੰ, ਅਭਿਭਾਵਕਾਂ ਨੂੰ ਤੇ ਸਕੂਲ ਪ੍ਰਿੰਸੀਪਲਾਂ ਨੂੰ ਖਾਸ ਤੌਰ ਤੇ?
ਇਹ ਮਾਂ ਬਾਪ ਦਾ ਵੀ ਫਰਜ਼ ਬਣਦਾ ਇਹਦੇ 'ਚ ਵੀ ਨਿਗਰਾਨੀ ਰੱਖਣ ਵੀ ਬੱਚੇ ਕਿਸ ਤਰ੍ਹਾਂ ਜਾ ਰਹੇ ਆ ਸਾਡੇ, ਵੀ ਜਿਹੜਾ ਡਰਾਈਵਰ ਹੈ ਉਹਦੇ ਕੋਲ ਡਰਾਈਵਰ ਲਾਇਸੈਂਸ ਹੈ, ਕੋਈ ਅਟੈਂਡੈਂਟ ਹੈ ਗੱਡੀ ਵਿੱਚ। ਇਹ ਮਾਂ ਬਾਪ ਦਾ ਵੀ ਫਰਜ਼ ਬਣਦਾ ਹੈ ਇਹ ਨਿਗਰਾਨੀ ਰੱਖਣ ਇਹਨਾਂ ਚੀਜ਼ਾਂ ਦੀ।
ਪ੍ਰਿੰਸੀਪਲਾਂ ਨੂੰ ਕੀ ਕਹਿਣਾ ਚਾਹੋਗੇ?
ਪ੍ਰਿੰਸੀਪਲਾਂ ਨੂੰ ਅਸੀਂ ਇਹੀ ਬੇਨਤੀ ਕਰਾਂਗੇ ਵੀ ਜਿਹੜੇ ਡਰਾਈਵਰ ਹੈਗੇ ਆ, ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਮੈਡੀਕਲ ਕਰਾਇਆ ਜਾਵੇ। ਹਾਂਜੀ, ਮੈਡੀਕਲ ਕਰਾਇਆ ਜਾਵੇ। ਉਸ ਤੋਂ ਬਾਅਦ ਜਿਹੜੀ ਇਹਨਾਂ ਦੀ ਯੂਨੀਫਾਰਮ ਹੈ ਪੂਰੀ, ਜਿਹੜੀ ਇਹਨਾਂ ਦੀ ਸਕਾਈ ਯੂਨੀਫਾਰਮ ਹੈ, ਉਹ ਪਾਈ ਜਾਵੇ, ਨਾਲ ਅਟੈਂਡੈਂਟ ਹੋਵੇ, ਅਟੈਂਡੈਂਟ ਤੇ ਡਰਾਈਵਰ ਦੀ ਨੇਮ ਪਲੇਟ ਲੱਗੀ ਹੋਵੇ, ਤੇ
ਸਰ, ਇੱਕ ਹੁਣ ਵੀ ਬੱਚਿਆਂ ਨੂੰ ਟੈਂਪੂ ਵਿੱਚ ਲੱਦ ਕੇ ਲਿਜਾਇਆ ਜਾਂਦਾ ਹੈ, ਉਹਨਾਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ? ਮਤਲਬ ਨਾਮ ਵੀ ਨਹੀਂ ਲਿਖੇ ਜਾਂਦੇ ਸਕੂਲ ਦੇ।
ਓਵਰਲੋਡ ਹੁੰਦੇ ਨੇ ਨਾਲੇ।
ਅਸੀਂ ਦੇਖਦੇ ਹਾਂ ਉਹ ਵੀ।
ਠੀਕ ਹੈ ਜੀ, ਠੀਕ ਹੈ।
ਯੂਨੀਫਾਰਮ ਹੈ ਨਹੀਂ ਸੀ ਇਹਨਾਂ ਦੀ, ਨਾ ਅਟੈਂਡੈਂਟ ਹੈਗਾ ਸੀ। ਬਾਕੀ ਇਹਨਾਂ ਨੂੰ ਹਦਾਇਤ ਕਰਤੀ, ਜੋ ਸਾਨੂੰ ਹੁਕਮ ਆਏ ਹੈ ਉਹਨਾਂ ਮੁਤਾਬਕ ਉਹਨਾਂ ਨੂੰ ਜਾਣੂ ਕਰਾਤਾ ਸੀ ਵੀ ਇਹ ਕਮੀਆਂ ਪੂਰੀਆਂ ਕਰੋ ਇੱਕ ਹਫ਼ਤੇ ਦੇ ਅੰਦਰ ਅੰਦਰ, ਨਹੀਂ ਤਾਂ ਗੱਡੀਆਂ ਬੰਦ ਕਰ ਦਾਂਗੇ।
ਡਰਾਈਵਰ ਭਰਾਵਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਡਰਾਈਵਰ ਭਰਾਵਾਂ ਨੂੰ ਅਪੀਲ ਹੈ ਵੀ ਨਸ਼ੇ ਤੋਂ ਰਹਿਤ ਹੋ ਕੇ ਤੇ ਬੱਚਿਆਂ ਨੂੰ ਲੈ ਕੇ ਆਉਣ ਤੇ ਛੱਡ ਕੇ ਆਉਣ, ਤੇ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ।
ਠੀਕ ਹੈ, ਧੰਨਵਾਦ।